ਪਿਛਲੇ ਦੋ ਦਿਨਾਂ ਦੌਰਾਨ ਹੋਈ ਭਾਰੀ ਬਾਰਿਸ਼ ਨੇ ਦਾਣਾ ਮੰਡੀ ਭਗਤਾਂ ਵਾਲਾ ਵਿਖੇ ਖੁੱਲੇ ਅਸਮਾਨ ਹੇਠ ਪਈ ਕਣਕ ਦੀ ਫਸਲ ਨੂੰ ਨੁਕਸਾਨ ਪਹੁੰਚਾਇਆ ਹੈ। Fastway ਨਿਊਜ਼ ਟੀਮ ਜਦ ਇਸ ਘਟਨਾ ਦਾ ਜਾਇਜ਼ਾ ਲੈਣ ਪਹੁੰਚੀ ਤਾਂ ਮੰਡੀ ਪ੍ਰਧਾਨ ਅਮਨਦੀਪ ਸਿੰਘ ਛੀਨਾ ਨੇ ਦੱਸਿਆ ਕਿ ਜੇਕਰ ਪੰਜਾਬ ਸਰਕਾਰ ਵੱਲੋਂ ਸਮੇਂ ਤੇ ਕਣਕ ਦੀ ਲਿਫਟਿੰਗ ਕਰਵਾਈ ਜਾਂਦੀ, ਟਰਾਂਸਪੋਰਟ ਦੀ ਵਧੀਆ ਯੋਜਨਾ ਬਣਾਈ ਜਾਂਦੀ ਤਾਂ ਇਹ ਨੁਕਸਾਨ ਟਲ ਸਕਦਾ ਸੀ। ਉਹਨਾਂ ਇਹ ਵੀ ਕਿਹਾ ਕਿ ਜੇਕਰ ਟੈਂਡਰ ਆੜ੍ਹਤੀਆਂ ਨੂੰ ਦਿੱਤੇ ਜਾਣ ਤਾਂ ਉਹ ਆਪਣੇ ਪੱਧਰ ਤੇ ਲਿਫਟਿੰਗ ਕਰਵਾ ਕੇ ਕਣਕ ਨੂੰ ਬਚਾ ਸਕਦੇ ਸਨ।
ਸਰਕਾਰ ਦਾ ਫਰਜ਼ ਬਣਦਾ ਵਾ ਜਾਂ ਤੇ ਇਸ ਮੰਡੀ ਦੇ ਵਿੱਚ ਦੋ ਚਾਰ ਸ਼ੈੱਡ ਹੋਰ ਦੇਵੇ, ਜੇ ਨਹੀਂ ਤੇ ਜਾਂ ਹਰ ਸਾਲ ਹੀ ਅਸੀਂ ਸੀਜ਼ਨ ਸ਼ੁਰੂ ਹੋਣ ਤੋਂ ਪਹਿਲਾਂ, ਸੀਜ਼ਨ ਤੋਂ ਬਾਅਦ ਵੀ, ਹੁਣ ਵੀ ਤੱਕ ਇਹੋ ਹੀ ਗਾਉਣ ਗਾਉਂਦੇ ਰਹਿੰਦੇ ਹਾਂ ਕਿ ਜਿਹੜੀ ਸਰਕਾਰ ਦੀ ਟੈਂਡਰ ਦੀ ਪ੍ਰਣਾਲੀ ਉਹ ਸਹੀ ਨਹੀਂ ਹੈਗੀ। ਹੁਣ ਜਿਵੇਂ ਮੰਡੀ ਭਗਤਾਂ ਵਾਲੇ ਦੇ ਵਿੱਚ ਜਿਹੜਾ ਟੈਂਡਰ ਪਾਇਆ ਸੀ, ਉਹ ਟੈਂਡਰਕਾਰ ਨੇ ਮਾਲ ਨਹੀਂ ਚੁੱਕਿਆ ਤੇ ਸਰਕਾਰ ਨੇ ਉਹਨੂੰ ਉਹਦਾ ਕੈਂਸਲ ਕਰ ਦਿੱਤਾ ਟੈਂਡਰ ਤੇ ਆੜ੍ਹਤੀਆਂ ਨੂੰ ਟੈਂਡਰ ਦਿੱਤਾ। ਹੁਣ ਆੜ੍ਹਤੀਆਂ ਕੋਲ ਗੱਡੀ ਥੋੜ੍ਹੀ ਕੋਈ ਹੈਗੀ ਹੈ ਜਿਹੜੀ ਮਾਲ ਚੁੱਕ ਲੂਗੀ। ਹੁਣ ਆੜ੍ਹਤੀ ਅਰੇਂਜ ਕਰ ਰਹੇ ਨੇ, ਹੌਲੀ ਹੌਲੀ ਹੋ ਰਿਹਾ ਅਰੇਂਜ। ਤੁਸੀਂ ਵੇਖੋ, ਇਹ ਬਾਰਦਾਨਾ ਜਿਹੜਾ ਵਾ ਸੱਤਰ ਅੱਸੀ ਰੁਪਏ ਦੀ ਨਵੀਂ ਬੋਰੀ ਹੈ ਸਰਕਾਰ ਦੀ, ਇਹ ਖਰਾਬ ਹੋ ਜਾਣੀ ਹੈ, ਕਣਕ ਖਰਾਬ ਹੋ ਜਾਣੀ, ਇਹ ਸਾਰੀ ਆੜ੍ਹਤੀ ਦੇ ਸਿਰ ਤੇ ਪੈਣੀ। ਨਾ ਕਿਸੇ ਪ੍ਰਸ਼ਾਸਨ ਨੇ, ਨਾ ਕਿਸੇ ਸਰਕਾਰ ਨੇ ਇਹਦੀ ਜ਼ਿੰਮੇਵਾਰੀ ਚੁੱਕਣੀ ਹੈ। ਇਹ ਸਰਕਾਰ ਨੂੰ ਹਰ ਵਾਰੀ ਇਹ ਗੱਲ ਕਹਿੰਦੇ ਆ ਕਿ ਤੁਸੀਂ ਇਸ ਤਰ੍ਹਾਂ ਕਰੋ, ਜਿਹੜਾ ਟੈਂਡਰ ਦਾ ਸਿਸਟਮ ਆ, ਜਿਵੇਂ ਸਾਨੂੰ ਆੜ੍ਹਤ ਦਿੰਦੇ ਹੋ, ਸਿਲਾਈ ਦਿੰਦੇ ਹੋ, ਲੇਬਰ ਦਿੰਦੇ ਹੋ, ਇਸੇ ਤਰ੍ਹਾਂ ਹੀ ਆੜ੍ਹਤੀਆਂ ਦੇ ਨਾਂ ਤੇ ਕਰ ਦਿਓ। ਅਸੀਂ ਆਪਣਾ ਅਰੇਂਜਮੈਂਟ ਕਰਕੇ ਟਾਈਮ ਸਿਰ ਜਿਹੜੀ ਆ ਲਿਫਟਿੰਗ ਹੋ ਕੇ ਤੇ ਤੁਹਾਡੇ ਗੋਦਾਮਾਂ ਵਿੱਚ ਚੱਲ ਜੇ। ਪਰ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕਦੀ, ਹੁੰਦਾ ਇਹੋ ਹੀ ਆ। ਫਿਰ ਜਿਵੇਂ ਐਸ ਕੀ ਇਸ ਵਾਰ ਵੀ ਟੈਂਡਰ ਵਾਲਾ ਭੱਜ ਗਿਆ, ਮਾਲ ਸਾਨੂੰ ਆੜ੍ਹਤੀਆਂ ਨੂੰ ਚੁੱਕਣਾ ਪੈਣਾ, ਪੈਸਿਆਂ ਦਾ ਵੀ ਨੁਕਸਾਨ ਹੋਣਾ ਸਾਡਾ, ਸਾਡੀ ਜੇਬ 'ਚੋਂ ਪੈਸੇ ਜਾਣੇ ਆ। ਛਿਆਲੀ ਰੁਪਏ ਸਾਡੀ ਆੜ੍ਹਤ ਹੈ, ਜਿਹਦੇ ਵਿੱਚੋਂ ਵੀਹ ਰੁਪਏ ਕੁਇੰਟਲ ਦੇ ਜਿਹੜੇ ਸਾਡੇ ਇਹ ਟਰਾਂਸਪੋਰਟ ਦੇ ਵਿੱਚ ਪੈ ਜਾਣੇ ਆ।
ਤੁਸੀਂ ਵੇਖ ਲਿਆ ਵੀ ਕਿੱਦਾਂ ਬੋਰੀਆਂ ਭਿੱਜੀਆਂ ਪਈਆਂ ਹੈ। ਲਿਫਟਿੰਗ ਨਾ ਹੋਣ ਕਾਰਨ ਜਿਹੜਾ ਮਾਲ ਆ ਆੜ੍ਹਤੀਆਂ ਦੇ ਸਿਰ ਤੇ ਪਿਆ ਹੈ। ਉਹਦੇ ਚੱਕੇ ਵੀ ਲਾ ਰਹੇ ਆੜ੍ਹਤੀ, ਦੁਬਾਰਾ ਦੁਬਾਰਾ ਘੁੰਮ ਘੁੰਮ ਕੇ ਲੇਬਰ ਦੇ ਰਹੇ ਆ ਵੀ ਮਾਲ ਕਿਸੇ ਹਿਸਾਬ ਦੇ ਨਾਲ ਇਹ ਬਚ ਜਾਵੇ ਤੇ ਸਰਕਾਰ ਦੇ ਗੋਦਾਮਾਂ 'ਚ ਚਲੇ ਜਾਵੇ। ਤਾਂਹੀਓ ਅਸੀਂ ਬਾਰ-ਬਾਰ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਇਹ ਜਿਹੜਾ ਟੈਂਡਰ ਆ, ਇਹ ਆੜ੍ਹਤੀਆਂ ਦੇ ਨਾਂ ਤੇ ਸ਼ੁਰੂ ਤੋਂ ਕਰ ਦਿਆ ਕਰੋ। ਜੇ ਕੋਈ ਆੜ੍ਹਤੀ ਜਿਹੜਾ, ਜਿੱਦਾਂ ਅਸੀਂ ਲੇਬਰ ਦਾ ਅਰੇਂਜਮੈਂਟ ਕਰਦੇ ਹਾਂ, ਪੱਖੇ, ਤਰਪਾਲਾਂ, ਸਾਰਾ ਅਰੇਂਜਮੈਂਟ ਪਹਿਲਾਂ ਕਰਕੇ ਰੱਖਦੇ ਹਾਂ ਵੀ ਕਿਸੇ ਕਿਸਮ ਦੀ ਜ਼ਿਮੀਂਦਾਰ ਨੂੰ ਮੁਸ਼ਕਲ ਨਾ ਆਵੇ। ਇਸੇ ਤਰ੍ਹਾਂ ਜੇ ਸਾਡੇ ਨਾਲ ਟਰਾਂਸਪੋਰਟ ਦਾ ਟੈਂਡਰ ਵੀ ਕਰ ਦਿੱਤਾ ਜਾਵੇ ਤੇ ਅਸੀਂ ਇਹਦਾ ਪਹਿਲਾਂ ਹੀ ਅਰੇਂਜਮੈਂਟ ਕਰਕੇ ਰੱਖੀਏ ਗੱਡੀਆਂ ਦਾ।
ਬੀਤੇ ਦੋ ਦਿਨਾਂ ਤੋਂ ਅੰਮ੍ਰਿਤਸਰ ਵਿੱਚ ਹੋਈ ਬਰਸਾਤ ਕਾਰਨ ਦਾਣਾ ਮੰਡੀ ਭਗਤਾਂ ਵਾਲਾ ਵਿਖੇ ਖੁੱਲ੍ਹੇ ਅਸਮਾਨ ਥੱਲੇ ਪਈ ਇਸ ਕਣਕ ਦਾ ਕਾਫੀ ਨੁਕਸਾਨ ਹੋ ਚੁੱਕਾ ਹੈ, ਜਿਸ ਦੇ ਚੱਲਦਿਆਂ ਆੜ੍ਹਤੀ ਐਸੋਸੀਏਸ਼ਨ ਦਾਣਾ ਮੰਡੀ ਭਗਤਾਂ ਵਾਲਾ ਦੇ ਪ੍ਰਧਾਨ ਅਮਨਦੀਪ ਸਿੰਘ ਛੀਨਾ ਨੇ Fastway ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਸਰਕਾਰ ਵੱਲੋਂ ਸਹੀ ਸਮੇਂ ਤੇ ਇਸ ਕਣਕ ਦੀ ਲਿਫਟਿੰਗ ਨਾ ਹੋਣ ਕਾਰਨ ਇਹ ਕਾਫੀ ਨੁਕਸਾਨ ਹੋਇਆ ਹੈ। ਉਹਨਾਂ ਸਰਕਾਰ ਤੋਂ ਮੰਗ ਕੀਤੀ ਕਿ ਹੁਣ ਵੀ ਛੇਤੀ ਤੋਂ ਛੇਤੀ ਐਸੇ ਇੰਤਜ਼ਾਮ ਕੀਤੇ ਜਾਣ ਤਾਂ ਜੋ ਇਸ ਕਣਕ ਦੀ ਲਿਫਟਿੰਗ ਹੋ ਸਕੇ ਅਤੇ ਆੜ੍ਹਤੀਆਂ ਦਾ ਕੋਈ ਹੋਰ ਜ਼ਿਆਦਾ ਨੁਕਸਾਨ ਨਾ ਹੋ ਸਕੇ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੇ ਕੁਮਾਰ।